ਅਸੀਂ ਆਹ ਏਅਰਪੋਰਟ ਨੂੰ ਛੱਡਣ ਲੱਗੇ ਤੇ ਜਾਣਾ ਸ਼ੁਰੂ ਕਰਨਾ ਤਾਂ ਘੁੰਮਦੇ ਫਿਰਦੇ ਤੇ ਹਲੇ ਵੀ ਸ਼ਾਮ ਨੂੰ ਫਲਾਈਟ ਆ, ਕਿਆ ਕਰਾਂਗੇ। ਸਰਦਾਨਾ ਦੇ ਬਾਹਰ ਸਾਨੂੰ ਇੱਕ ਈਟੋ ਬਾਈ ਮਿਲਿਆ ਹੁਣੀ, ਉਹਦੇ ਨਾਲ ਗੱਲਬਾਤ ਕਰਨੀ। ਉਹ ਕਹਿੰਦਾ ਤੁਹਾਨੂੰ ਵੋਚਰ ਦੇਣੇ, ਆਪਣਾ ਇੱਕ ਹੋਟਲ ਦਿਖਾ ਕੇ ਲਿਆਉਣਾ ਉਹਨੇ। ਕਿਆ ਹੋਟਲ ਆ ਉਹਦਾ? ਕਰਮਾ, ਕਰਮਾ ਗਰੁੱਪ ਦੇ ਕੋਈ ਇੰਡੀਅਨ ਬੰਦੇ ਆ, ਕਰਮਾ ਗਰੁੱਪ, ਉਹਨਾਂ ਦੇ ਹੋਟਲ ਆ ਕਈ ਕੰਟਰੀਆਂ 'ਚ। ਉਹਨਾਂ ਵੱਲੋਂ ਕਹਿੰਦਾ ਪ੍ਰਮੋਸ਼ਨ ਚੱਲ ਰਹੀ ਹੈ, ਉੱਥੋਂ ਤੁਹਾਨੂੰ ਤੁਹਾਨੂੰ ਮਿਲਾਉਂਦੇ ਆ ਉਹਦੇ ਨਾਲ, ਈਟੋ ਭਾਈ ਨਾਲ। ਹੁਣ ਫਿਰ ਕਰਦੇ ਆ ਉਹਦੇ ਨਾਲ ਗੱਲਬਾਤ। What is your name?
My name is Ito. I come from east of Indonesia.
Ah, this is Mister Ito. He very nice guy. He show us the hotel where we going to live.
Thank you so much. Thank you so much.
Let's see what's going on and then we let him know. Okay, thank you, Ita.
Thank you. Thank you, Mister
So Mister Ito ਸਾਨੂੰ ਹੁਣ ਆਪਣੇ ਹੋਟਲ ਲੈ ਕੇ ਚੱਲੇ। What is the hotel name, please?
The name of hotel we call Karma Group.
Karma Group.
Yeah, we have also in India.
So Karma Group. They have hotels in India also. So uh, we going there.
Yeah, I saw you the picture, ma'am.
Karma Group ਵਾਲਿਆਂ ਨੂੰ ਮਿਲਣ ਚੱਲੇ ਆ ਹੁਣ ਅਸੀਂ ਮਿਸਟਰ ਅਗੁੰਗ ਦੀ ਟੈਕਸੀ ਵਿੱਚ। ਯਾ ਸੋ ਉੱਥੇ ਜਾ ਕੇ ਰਹਾਂਗੇ।
I saw you. You can see the picture.
ਆ ਆ ਆ ਇਹਦੀਆਂ ਕਹਿੰਦਾ ਘੈਂਟ ਹੱਥ ਫੋਟੋਆਂ ਜਮੇ ਸਿਰਾ ਸਿਰਾ ਫੋਟੋਆਂ ਐਨ।
Yeah,
ਕੋਈ ਨਹੀਂ, ਜਾ ਕੇ ਦੇਖਦੇ ਆ ਹੁਣ ਕਿੱਦਾਂ ਕਿਆ ਕਰਦਾ ਮਿਸਟਰ ਅਗੁੰਗ।
we have also in India.
ਅਗੁੰਗ ਦੀ ਟੈਕਸੀ ਜਾ ਕੇ ਫਿਰ ਮਿਸਟਰ ਈਟੋ ਨਾਲ ਹੁਣ ਘੁੰਮ ਕੇ ਆਉਂਦੇ ਆ, ਦੇਖਦੇ ਆ ਕਿਹੜਾ ਸੱਪ ਕੱਢਦਾ ਹੁਣ ਇਹ। ਜਾਏ ਆ ਮਿਸਟਰ ਸਵੈਕਾ ਨੂੰ ਮਿਲੇ।
Mahendra.
Mister Mahindra from Mahindra Group. We saw Mahindra. We come into ਅਸੀਂ ਅੱਜ ਕਰਮਾ ਗਰੁੱਪ ਦੇ ਇਹਦੇ ਚ ਆਏ ਆ, ਵੀ ਕਰਾਫਟ ਐਕਸਪੀਰੀਅੰਸ। ਦੇਖਦੇ ਆ ਗੱਲਬਾਤ ਕਰਕੇ ਕਿੱਦਾਂ ਇਹਨਾਂ ਦਾ ਫਾਈਵ ਸਟਾਰ ਹੋਟਲ ਹੈ ਕਹਿੰਦੇ ਇਹਨਾਂ ਦੇ। ਲਓ ਬਈ, ਅਸੀਂ ਕਰਮਾ ਗਰੁੱਪ ਵਾਲਿਆਂ ਦੇ ਆਏ ਸੀ ਇੱਥੇ, ਇਹਨਾਂ ਨਾਲ ਵਧੀਆ ਗੱਲਬਾਤ ਹੋਈ ਆ। ਇਹਨਾਂ ਨੇ ਸਾਨੂੰ ਟਿਕਟਾਂ ਦੇ ਦਿੱਤੀਆਂ ਬਾਈ ਉਹਨਾਂ ਨੂੰ। ਯੂਰਪ ਕਿਤੇ ਵੀ ਕਹਿੰਦੇ ਕਿਤੇ ਵੀ ਘੁੰਮ ਸਕਦੇ ਆ।
ਇਹ ਸਾਡੇ ਖਾਣ ਦਾ ਹੀਲਾ ਕਰਦੇ ਆ ਨਾ।
ਸਾਨੂੰ ਪੰਜ ਸੌ ਡਾਲਰ ਦੇ ਵਾਊਚਰ ਦੇ ਦਿੱਤੇ ਰੋਟੀ ਪਾਣੀ ਦੇ, ਉਹ ਅਸੀਂ ਖਾਣੀ ਆ। ਅਸੀਂ ਕਰਮਾ ਵਾਲਿਆਂ ਤੋਂ ਆ ਗਏ, ਉਹਨਾਂ ਨੇ ਸਾਨੂੰ ਦਿਖਾਤਾ। ਆਹ ਸਾਨੂੰ ਵਾਊਚਰ ਦੇ ਦਿੱਤੇ। ਆਹ ਦੇਖੋ, ਪੰਜ ਲੱਖ ਦੇ ਵਾਊਚਰ ਆ ਇਹ ਜੇ।
ਉਹ ਵਿਚਾਰਿਆਂ ਨੂੰ ਪੁਆਇੰਟ ਮਿਲ ਗਏ, ਚੱਲ ਮੁੰਡੇ ਨੂੰ ਪੁਆਇੰਟ ਮਿਲ ਗਿਆ ਉਹ।
ਇਹਨਾਂ ਦੀ ਟਨਲ ਹੈ ਜੀ ਇੱਥੇ, ਇਹਦੇ ਥਰੂ ਅਸੀਂ ਜਾ ਰਹੇ ਹਾਂ ਹੁਣ ਏਅਰਪੋਰਟ ਨੂੰ ਕ੍ਰਾਸ ਕਰਕੇ।
ਚਲੋ ਓਕੇ, ਫਿਰ ਅਸੀਂ ਖਾਈਏ ਹੁਣ। ਅਸੀਂ ਵੀ ਖਾ ਲਈਏ ਕੁਛ, ਅਸੀਂ ਕੁਛ ਨਹੀਂ ਖਾਧਾ ਹਾਲੇ ਤੱਕ।
ਅੱਗੇ ਗੇਟਵੇ ਆਫ ਇੰਡੀਆ ਰੈਸਟੋਰੈਂਟ ਪਹੁੰਚਦੇ ਹਾਂ, ਫਿਰ ਉੱਥੇ ਖਾਂਦੇ ਹਾਂ ਇੰਡੀਅਨ ਫੂਡ।
ਗਿਆਰਾਂ ਸਾਢੇ ਗਿਆਰਾਂ ਹੋ ਗਏ।
Let's see ਕਿੱਦਾਂ ਰਹਿੰਦਾ। ਬਾਕੀ ਵੀਅਤਨਾਮ ਦਾ ਟੂਰ ਅਗਲਾ ਪਲਾਨ ਕਰ ਰਹੇ ਹਾਂ ਅਸੀਂ ਹੁਣ, ਦੇਖਦੇ ਹਾਂ ਕਿੱਦਾਂ। ਵਾਊਚਰ ਦੇ ਦਿੱਤੇ ਉਹਨਾਂ ਨੇ ਵੀ ਕਦੋਂ ਜਾਣਾ ਅਸੀਂ ਵੀਅਤਨਾਮ ਨੂੰ, ਫਿਰ ਤੁਹਾਨੂੰ ਵੀਅਤਨਾਮ ਵੀ ਘੁਮਾਵਾਂਗੇ।
ਲੈ,
ਨਾਰੀਅਲ ਨਾਰੀਅਲ ਇੱਥੇ ਗਣੇਸ਼ਾ ਟੈਂਪਲ।
ਆਪਣਾ ਦੂਸਰਾ ਹੋਟਲ ਸੀਗਾ ਏਅਰਪੋਰਟ ਦੇ ਨੇੜੇ, ਇਹ ਵਾਲਾ ਜਿਹੜਾ ਗਣੇਸ਼।
It's a basic
ਇਹ ਜਿੱਥੇ ਮੈਂ ਗਣੇਸ਼ਾ ਟੈਂਪਲ ਦਿਖਾਇਆ ਉਹਦਾ ਬੈਕ ਹੈ। ਇਹ ਸਕੂਲ ਹੈ, ਐਕਚੁਅਲੀ ਬੇਸਿਕ ਸਕੂਲ ਹੈ ਇਹ ਸਕੂਲ। ਇਹਨਾਂ ਦੇ ਇਦਾਂ ਦੀਆਂ ਬਿਲਡਿੰਗਾਂ ਵਧੀਆ ਅੰਦਰ ਤੋਂ, ਪਰ ਇੱਥੇ ਵੀ ਰੱਬ ਦਾ ਨਾਮ ਪੂਰਾ ਲਿੱਤਾ ਜਾਂਦਾ।
Dari the top.
ਇਹ ਆਪਾਂ ਫੈਮਿਲੀ ਟੈਂਪਲ ਆ। ਰੈਂਟ ਲਈ ਸਕੂਟਰ ਮੋਟਰਸਾਈਕਲ ਲੈਣੇ ਆ ਜੇ ਤੁਸੀਂ।
ਬਾਕੀ ਵਿਅੰਜਨ ਕੱਲ੍ਹ ਹੀ ਫੜੇ ਹੁੰਦੇ ਆਪਾਂ ਹਨਾ। ਇਹ ਕਿੱਥੇ?
ਲਓ ਬਈ, ਸਾਨੂੰ ਅਸੀਂ ਸੋਚਿਆ ਤਾਂ ਪਤਾ ਨਹੀਂ ਕਿੱਥੇ ਲਾਉਣਾ ਸਾਨੂੰ ਗੇਟਵੇ ਆਫ ਇੰਡੀਆ, ਇਹ ਮੁੜ ਕੇ ਲਿਆ ਕੇ ਸਾਨੂੰ ਫਿਰ ਸਾਡੇ ਹੋਟਲ ਦੇ ਘਰ ਦੇ ਕੋਲੇ ਲਾਤਾ ਉਹਨਾਂ ਨੇ। ਆਹ Gateway of India Indian food ਹੈ, ਆਹ ਸਾਹਮਣੇ ਜਿੱਥੇ ਭਗਤੀ ਹੁੰਦੀ ਸੀ।
ਘੁੰਮ ਫਿਰ ਕੇ ਧਰਤੀ ਗੋਲ, ਅਸੀਂ ਫੇਰ ਉੱਥੇ ਪਹੁੰਚ ਗਏ। ਦੇਖੋ ਧਰਤੀ ਗੋਲ ਕਿੱਦਾਂ ਬਣਦੀ। ਅਸੀਂ ਇੱਥੇ ਆਏ ਤੇ ਬੋਚਰ ਪੜ੍ਹਦੇ ਤੇ ਪਹਿਲਾਂ ਵੀ ਇੱਥੇ ਕਿਆ ਕਿਆ ਖਾਈਏ, ਕਿਆ ਰੈਸਪੀਆਂ ਇਹਨਾਂ ਦੀਆਂ। ਉੱਥੇ ਇਹ ਬੰਦਾ ਟੱਕਰ ਗਿਆ, ਉਹਨੇ ਸਾਨੂੰ ਚੱਕਿਆ ਇੱਥੇ ਤੋਂ, ਚੱਕ ਕੇ ਸਾਨੂੰ ਵੋਚਰ ਦਿੱਤੇ, ਪੰਜ ਸੌ ਦੇ ਗਿਫਟ ਦਿੱਤੇ, ਨਾਲ ਉਹਦੀ ਕਮਰੇ ਦਿੱਤੇ ਵੀਅਤਨਾਮ ਦੇ ਰਹਿਣ ਲਈ ਵੀ ਤੁਸੀਂ ਸਾਲ ਦੇ ਵਿੱਚ ਵਿੱਚ ਕਦੀ ਵੀ ਟੂਰ ਕਰ ਸਕਦੇ ਆ। ਮੁੜ ਕੇ ਅਸੀਂ ਕਹਿੰਦੇ ਵੀ ਸਾਡੇ ਵੋਚਰ ਹੈ, ਹੋਟਲ 'ਤੇ ਚੱਲਦੇ ਜੇ। ਅਸੀਂ ਕਿਹਾ ਵੀ ਗੇਟਵੇ ਆਫ ਇੰਡੀਆ ਕਹਿੰਦੇ ਹੈਗਾ। ਅਸੀਂ ਮੁੜ ਕੇ ਫਿਰ ਇੱਥੇ ਹੀ ਘੁੰਮ ਕੇ ਇੱਥੇ ਹੀ ਆ ਗਏ। ਸਾਨੂੰ ਹੁਣ ਬਸ ਉਹਨਾਂ ਨੇ ਪੈਸੇ ਦੇਣ ਲਈ ਬੁਲਾਇਆ ਤਾਂ ਹੁਣ ਆਪਾਂ ਗੇਟਵੇ ਆਫ ਇੰਡੀਆ 'ਚ ਵੜਦੇ ਹਾਂ, ਜਾ ਕੇ ਦੇਖਦੇ ਹਾਂ ਕਿੱਦਾਂ ਦਾ ਅੰਦਰੋਂ। ਓ ਵਾਓ, ਵੈਰੀ ਨਾਈਸ ਬਣੀ। ਇਹ ਇੰਡੀਆ ਰੈਸਟੋਰੈਂਟ ਹੈ ਬਈ ਗੇਟਵੇ ਆਫ ਇੰਡੀਆ। ਸਾਫ ਸਫਾਈ ਬਹੁਤ ਹੈ। ਬਾਥਰੂਮ ਜਾ ਕੇ ਆਇਆ ਮੈਂ, ਬਾਥਰੂਮ ਬਹੁਤ ਸਾਫ ਆ, ਸ਼ੀਸ਼ੇ, ਐਵਰੀਥਿੰਗ ਵੈਰੀ ਗੁੱਡ। ਮਜ਼ਾ ਆਊਗਾ ਇੱਥੇ ਰੋਟੀ ਖਾਣ ਦਾ। ਉਹ ਵੀ ਅਸੀਂ ਪਾਪੜੀ ਚਾਟ ਖਾ ਲਈ, ਹੁਣ ਸਾਡੀ ਟਿੱਕੀ ਆ ਗਈ। ਇਸ ਤੋਂ ਬਾਅਦ ਜੂਸ ਵੀ ਆ ਗਿਆ। ਦੇਖਦੇ ਹਾਂ ਫਿਰ ਉਹ ਖਾਂਦੇ ਹਾਂ ਕਿਆ ਕਿਆ ਮਿਲਦਾ ਅੱਗੇ। ਲਓ ਬਈ ਸਾਡੀ ਰੋਟ ਆ ਰੋਟੀ ਆ ਗਈ, ਆਹ ਪਨੀਰ ਆ ਗਿਆ, ਦਹੀਂ ਆ ਗਿਆ, ਦਾਲ ਦੀ ਬਾਲਟੀ ਆ ਗਈ ਭਰ ਕੇ।
ਹੂੰ।
ਆਹ ਚੀਜ਼ਾਂ ਹੁਣ ਖਾਂਦੇ ਹਾਂ ਅਸੀਂ, ਤੁਸੀਂ ਬਸ ਦੇਖ ਦੇਖ ਸਵਾਦ ਲੈਣਾ। ਲਓ ਵੀ ਆਹ ਸਾਡੀ ਚਾਹ ਆ ਗਈ। ਦੇਖੋ ਹੁਣ ਤੁਸੀਂ ਕੇਤਲੀਆਂ ਕੇਤਲੀਆਂ ਵੈਰੀ ਨਾਈਸ ਵਿਦ ਬਿਸਕੁਟ, ਨਾਲ ਵਿੱਚ ਦਾਲਚੀਨੀ, ਸਿਨੇਮਨ ਸਟਿਕ। ਇਹਨੂੰ ਕਹਿੰਦੇ ਨਜ਼ਾਰਾ, ਬਾਲੀ ਵਾਲਾ ਦਾ ਨਜ਼ਾਰਾ। ਆਹ ਆ ਗਿਆ ਸਾਡਾ ਮੂੰਗ ਦੀ ਦਾਲ ਦਾ ਹਲਵਾ ਫॉर ਡਿਜ਼ਰਟ, ਮਿੱਠਾ ਬਾਅਦ 'ਚ। ਲਓ ਵੀ ਅਸੀਂ ਫੂਡ ਖਾਇਆ ਏ, ਫੂਡ ਬਹੁਤ ਸਵਾਦ ਤਾ। ਫੂਡ ਬਣਿਆ ਸਾਡਾ ਅੱਜ ਦਾ ਇੱਕ ਕਰੋੜ ਵੀਹ ਲੱਖ ਚਾਰ ਹਜ਼ਾਰ ਛੇ ਸੌ ਰੁਪਏ ਦਾ, ਪਰ ਫੂਡ ਮੁੱਲ ਮੋੜਦਾ ਤਾ ਆਪਣਾ। ਵੈਰੀ ਨਾਈਸ, ਬਹੁਤ ਸਵਾਦ ਫੂਡ ਤਾ। ਤੁਹਾਨੂੰ ਘੁਮਾ ਰਹੇ ਮਾਰਕੀਟ ਆ, ਦੇਖੋ ਦੁਕਾਨਾਂ ਆ ਗਈਆਂ ਇੱਥੇ ਦੀਆਂ। ਇਹ ਆ ਡਾਕਟਰ ਆ ਗਿਆ, ਨਾ ਡਾਕਟਰ ਨਹੀਂ, ਇਹ ਮਸਾਜ ਸੈਂਟਰ ਹੈ। Body massage, forehand massage, foot relaxing, ਕਈ ਤਰ੍ਹਾਂ ਦੀਆਂ ਮਸਾਜਾਂ ਚੱਲਦੀਆਂ। ਸਸਤਾ ਬਹੁਤ ਉਰੇ, ਕੋਈ ਤੇਰਾਂ ਡਾਲਰ ਨੂੰ, ਕੋਈ ਪੰਦਰਾਂ ਡਾਲਰ ਨੂੰ। ਐਦਾਂ ਮਸਾਜ ਕਰਦੇ ਆ, ਹੈਲਥ ਲਈ ਬਹੁਤ ਵਧੀਆ ਢੰਗ ਨਾਲ ਕਰਦੇ ਆ। ਤੇ ਆਹ ਚੱਲ ਰਹੀ ਆ, ਮੰਦਿਰ ਆ ਗਿਆ ਇਹਨਾਂ ਦਾ ਇਹ ਤੇ ਵੱਡਾ ਮੰਦਿਰ ਹੈ। ਜਿੱਦਾਂ ਹਰ ਘਰ 'ਚ ਛੋਟੇ ਛੋਟੇ ਮੰਦਿਰ ਪਹਿਲਾਂ ਦਿਖਾਏ ਆ ਤੁਹਾਨੂੰ ਮੁਹੱਲੇ ਵਾਲੇ, ਇਹ ਵੱਡਾ ਮੰਦਿਰ ਹੈ ਇਹਨਾਂ ਦਾ। ਉਹ ਅੰਦਰ ਮੂਰਤੀਆਂ ਦਾ ਇਹਦਾ ਹੈਗੀ ਘੈਂਟ ਕੰਮ ਆ। ਆਹ ਕੱਪੜੇ ਦੀਆਂ ਦੁਕਾਨਾਂ। ਤੇ ਤੁਹਾਨੂੰ ਅੱਜ ਆਖਰੀ ਦਿਨ ਅਸੀਂ ਬਾਜ਼ਾਰ ਦੀ ਸੈਰ ਕਰਾ ਰਹੇ ਹਾਂ ਵੀ ਬਾਜ਼ਾਰ 'ਚ ਕਿਆ ਕਿਆ ਹੈ, ਕਿੱਦਾਂ ਕਿੱਦਾਂ ਚੱਲ ਰਿਹਾ, ਉਹ ਸਾਰਾ ਕੁਝ ਦਿਖਾ ਰਹੇ ਹਾਂ। ਪਰਫਿਊਮ ਦੀਆਂ ਸ਼ਾਪਸ ਆ ਗਈਆਂ, ਚੱਪਲਾਂ, ਫੇਰ ਪਰਫਿਊਮ, ਘੜੀਆਂ।
ਕਿੱਥੇ?
ਘਰ 'ਚ ਮੰਦਿਰ ਬਣਿਆ ਹੋਇਆ ਹੈ।
ਕਿਆ ਹੈ ਨਾ, ਰਹਿਣ ਦੀ ਜਗ੍ਹਾ ਤੇ।
ਤੇ ਆਹ ਹੁਣ ਟੀ ਸ਼ਰਟਾਂ ਆ ਦੇਖੋ, ਮਸਾਜ ਕਲੀਨਿਕ ਫੇਰ ਆ ਗਿਆ ਇੱਧਰ।
ਜਗ੍ਹਾ ਹਾਂ ਰਹਿਣ ਦਾ
ਤੇ ਫਿਰ ਵੱਖਰੇ ਵੱਖਰੇ ਰੰਗਾਂ ਦੇ ਆਇਲ ਦਿੰਦੇ ਆ ਨਾਲ ਵੀ ਆਹ ਆਇਲ ਪਾ ਲਓ, ਆਹ ਆਇਲ ਲਾ ਲਓ ਤੁਸੀਂ ਸਮੈਲ ਫਰੈਗਰੈਂਸ ਲਈ, ਜਿੱਦਾਂ ਵਨੀਲਾ, ਫਲਾਣਾ ਢਿਮਕਾ, ਅਲੱਗ ਅਲੱਗ ਉਹ ਕਰਕੇ ਉਹ ਦਿੰਦੇ ਆ ਇਹ। ਆਹ ਪਰਾਡਾ ਦੀਆਂ ਟੋਪੀਆਂ, ਬਾਲੀ, ਇਹਨਾਂ ਫੇਕ ਬ੍ਰਾਂਡ ਵੀ ਜਿੱਦਾਂ ਬਣੇ ਹੋਏ ਇਹਨਾਂ ਦੇ ਸ਼ੂਜ਼ ਆ ਗਏ। ਪਰ ਇੱਕ ਚੀਜ਼ ਹੈਗੀ ਹੈ ਵੀ ਇਹ ਚੀਪ ਹੈ ਬਾਕੀਆਂ ਨਾਲੋਂ ਨਾ, ਇਹਨਾਂ ਦੀ ਕਰੰਸੀ ਬਹੁਤ ਡਾਊਨ ਹੈ। ਇੰਡੀਆ ਦੇ ਇੱਕ ਰੁਪਏ ਦੇ ਵੀ ਖਾਸੇ ਰੁਪਏ ਬਣ ਜਾਂਦੇ ਆ ਇਹਨਾਂ ਦੇ। ਆ ਅਸੀਂ ਘੁੰਮਦੇ ਫਿਰਦੇ ਹਾਂ, ਇੱਕ ਪਾਰਟੀ ਪਿੱਛੇ ਆ ਰਹੀ ਤੁਰੀ, ਆ ਅਸੀਂ ਅੱਗੇ ਜਾ ਰਹੇ ਹਾਂ ਤੁਰੇ। ਜਾਂ ਚਲੋ ਐਕਸਪਲੋਰ ਕਰ ਲਈਏ ਬਾਜ਼ਾਰ ਦਾ। ਬਾਜ਼ਾਰ ਦਾ ਐਕਸਪਲੋਰ ਕਰਦੇ ਕਰਦੇ ਆ ਗਹਿਣਿਆਂ ਦੀਆਂ ਦੁਕਾਨਾਂ ਆ ਗਈਆਂ। ਦੇਖੋ ਗਹਿਣੇ, ਮੁੰਦੀਆਂ, ਛੱਲੇ ਮੁੰਦੀਆਂ ਲੈ ਲਓ, ਜਿੱਦਾਂ ਆਪਣੇ ਮੇਲਿਆਂ ਜਿੱਦਾਂ ਆਪਣੇ ਮੇਲੇ ਲੱਗੇ ਹੋਏ ਹੁੰਦੇ, ਉੱਦਾਂ ਦੀਆਂ ਇਹ ਮੇਲਿਆਂ ਵਾਲੀਆਂ ਸ਼ਾਪਾਂ।
ਇਹ ਤਾਂ ਚਮਕੌਰ ਸਾਹਿਬ ਦੀ ਤਰ੍ਹਾਂ ਹੀ ਲੱਗਿਆ ਹੋਇਆ, ਚਮਕੌਰ ਸਾਹਿਬ
ਸੌਰੀ, ਟੈਟੂ ਬਣੇ ਹੋਏ ਆ, ਪਜਾਮੇ ਦੀ ਦੁਕਾਨ ਆ ਗਈ। ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਇੱਥੇ ਗ੍ਰੀਨਰੀ, ਬੂਟੇ, ਗਮਲੇ ਦੇਖੋ ਕਿੰਨੇ ਸੋਹਣੇ ਸੋਹਣੇ ਆ ਤੇ ਗ੍ਰੀਨਰੀ ਬਹੁਤ ਆ। ਜਿੱਧਰ ਮਰਜ਼ੀ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਗ੍ਰੀਨਰੀ ਹੀ ਗ੍ਰੀਨਰੀ ਮਿਲੂਗੀ ਤੁਹਾਨੂੰ ਸਾਰੇ ਪਾਸੇ, ਗ੍ਰੀਨਰੀ ਅੰਤਾਂ ਦੀ। ਆਹ ਪਤਾ ਨਹੀਂ ਹੁਣ ਕਿਆ ਚੀਜ਼ ਆ, ਉਹ ਦੇਖੋ ਉੱਪਰ ਮਗਰਮੱਛ ਬਣਾਇਆ ਹੋਇਆ ਬਹੁਤ ਵੱਡਾ। ਆ ਜਾਂਦਾ ਤਾਂਗਾ ਬਾਈ, ਦੋ ਬੰਦਿਆਂ ਨੂੰ ਬਿਠਾਉਣੇ ਵਾਲਾ ਤਾਂਗਾ।
ਫੋਟੋ ਖਿੱਚਣੀ ਸੀ ਇਹਦੇ ਕੋਲ ਬੈਠੇ ਦੀ।
ਅੱਗੇ ਦੁਕਾਨ ਆ ਗਈ ਫੇਸ ਮਾਸਕਾਂ ਦੀ, ਬੁੱਤ ਬਣੇ ਹੋਏ ਆ, ਬਾਬਾ ਬੁੱਧਾ ਹੋ ਗਿਆ, ਲਾਫਿੰਗ ਬੁੱਧਾ ਹੋ ਗਿਆ, ਇੱਧਰ ਆਹ ਟਿਊਨਾਂ ਵਾਲੇ ਹੋ ਗਏ, ਕੱਢਣੇ ਵਾਲਾ, ਇਹ ਚੀਜ਼ਾਂ ਫੇਸ ਮਾਸਕ। ਵਾਹ, ਆ ਦੇਖੋ ਆ ਗਲੀਆਂ ਜਿਵੇਂ ਇੰਡੀਆ ਦੇ ਭਾਰਤੀ ਗਲੀਆਂ ਤਰ੍ਹਾਂ ਤੁਰੀਆਂ ਜਾਂਦੀਆਂ। ਬਾਈ ਦਾ ਲਾਫਿੰਗ ਬੁੱਧਾ।
ਥ੍ਰੀ ਹੰਡਰਡ ਥਾਊਸੈਂਡ ਇਸ਼ੂ ਆਇਆ ਤੇ ਬੇਬੀ ਨੇ ਖੋਲਿਆ, ਬੇਬੀ ਨੂੰ ਆ ਗਿਆ ਵੀ ਜਾਂ ਆਈਫੋਨ ਫਿਫਟੀਨ।
ਕੰਚ ਕੰਚ ਦੀਆਂ ਚੀਜ਼ਾਂ ਤੇ ਕੰਚ ਦੇ ਬਣੇ ਹੋਏ ਆ, ਤੇ ਰੱਖ ਭਰਿਆ ਪੱਥਰ ਪਰ ਰੱਖ ਕੇ ਕੰਚ ਨੂੰ ਉਹ ਕਰ ਦਿੰਦੇ ਆ ਇਹ ਮੈਲਟ, ਉਹਦੇ ਉੱਪਰ ਹੀ ਬਣ ਜਾਂਦਾ।
ਉਹ ਨੰਬਰ ਆ ਗਿਆ
ਆ ਫੇਰ ਜਾਂਦਿਆਂ ਨੂੰ ਮੰਦਿਰ ਆ ਗਿਆ।
ਜਾਂ ਇਜਿਪਟ ਜਾਂ ਵੀਅਤਨਾਮ, ਅਮਰੀਕਾ, ਮਤਲਬ ਤੁਸੀਂ ਕਿਤੇ ਵੀ ਜਾ ਸਕਦੇ ਹੋ।
ਆ ਗੋਰੇ ਗੋਰੇ ਘੁੰਮਣ ਆਏ ਵੇ ਆ ਇੱਥੇ ਵੀ ਸਾਰੇ।
ਤੇ ਉਹਨਾਂ ਨੇ ਉਹ ਦੇਤਾ ਇੱਕ, ਅਸੀਂ ਖਾਣਾ ਪੀਣ ਵਾਲੇ ਦਾ ਵਾਊਚਰ ਯੂਜ਼ ਕਰ ਲਏ।
ਆ ਬਾਈ ਆਇਆ ਵਾ ਉਰੇ। ਇੱਧਰ ਕੱਪੜਿਆਂ ਦਾ ਸਮਾਨ
ਲਿਖ ਲਓ ਤੁਸੀਂ ਕਿਤੇ ਵੀ ਜਾ ਸਕਦੇ ਹੋ।
ਆ। ਇੱਥੇ ਫਿਰ ਦਾਰੂ ਵਾਲੀ, ਇੱਥੇ ਦਾਰੂ ਦੂਰੂ ਉਰੇ ਵੀ ਖੁੱਲੀ ਓ ਪਿਲਾਈ ਜਾਂਦੇ ਆ ਨਾ ਇਹ ਦਾਰੂ ਦੂਰੂ।
ਬਾਰ ਰੈਸਟੋਰੈਂਟ।
ਬਾਰ ਵਗੈਰਾ ਇੱਥੇ ਸਾਰੀ, ਕਾਕਟੇਲ ਪ੍ਰੋਮੋ। ਇੱਧਰ ਵੀ ਉਹ ਬੈਠ ਕੇ ਜਾਏ ਹੋਟਲ ਹੈ, ਬਾਰ ਐਂਡ ਰੈਸਟੋਰੈਂਟ ਮਮੀਸੋ ਟੈਟੂਆਂ ਵਾਲਾ। ਆ ਹੈਗਾ ਜੀ ਪੈਡੀਸ ਪੱਬ। ਪੱਬਾਂ ਦਾ ਦੇਸ਼ ਆ ਅਸਲ 'ਚ ਇਹ ਕੁੱਤਾ ਜਿਹੜਾ ਹੈ ਨਾ, ਪੱਬਾਂ ਦਾ ਦੇਸ਼ ਨਹੀਂ ਹੈਗਾ। ਕੁੱਤਾ ਜਿਹੜੀ ਸਿਟੀ ਹੈ, ਇਹਨੂੰ ਕਲੱਬਾਂ ਪੱਬਾਂ ਵਾਲੀ ਕਹਿੰਦੇ ਵੀ ਰਾਤ ਨੂੰ ਪੱਬ ਕਲੱਬ ਬਹੁਤ ਹੈ ਇੱਥੇ। ਤਾਂ ਹੀ ਇੱਥੇ ਗੱਡੀਆਂ ਵਾਲੇ ਵੀ, ਉਹ ਗੱਡੀਆਂ ਹੀ ਜਿਹੜੇ ਘੁੰਮਦੇ ਆ। ਪੱਬਾਂ ਦਾ ਦੇਸ਼ ਆ ਅਸਲ 'ਚ ਇਹ ਕੁੱਤਾ ਜਿਹੜਾ ਹੈ ਨਾ, ਪੱਬਾਂ ਦਾ ਦੇਸ਼ ਨਹੀਂ ਹੈਗਾ। ਕੁੱਤਾ ਜਿਹੜੀ ਸਿਟੀ ਆ, ਇਹਨੂੰ ਕਲੱਬਾਂ ਪੱਬਾਂ ਵਾਲੀ ਕਹਿੰਦੇ ਵੀ ਰਾਤ ਨੂੰ ਪੱਬ ਕਲੱਬ ਬਹੁਤ ਹੈ ਇੱਥੇ। ਤਾਂ ਹੀ ਇੱਥੇ ਗੱਡੀਆਂ ਵਾਲੇ ਵੀ, ਉਹ ਗੱਡੀਆਂ ਹੀ ਜਿਹੜੇ ਘੁੰਮਦੇ ਆ, ਪੈਡਲ ਪੈਡਲਾਂ ਨਾਲ ਚੱਲਦੀਆਂ ਉਹ। ਜਿਹੜੇ ਸੀਟਾਂ 'ਪਰ ਬੈਠੇ ਉਹਨਾਂ ਨੂੰ ਪੈਡਲ ਮਾਰਨੇ ਪੈਂਦੇ, ਉਹ ਤੁਰੀ ਜਾਂਦੀਆਂ ਨਾਲ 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 ਉੱਥੇ ਪੈਗ ਪੁੱਗ ਲਾਈ ਜਾਂਦੇ ਆ, ਨਾਲ ਚੱਲੀ ਜਾਂਦੇ ਆ। ਵੀ ਆ ਰਹੇ ਹਾਂ ਅਸੀਂ, ਆ ਜਾ ਰਹੇ ਹਾਂ ਨਾਲ ਘੁੰਮਦੇ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਚੱਲ ਰਿਹਾ ਆ। ਇੱਧਰ ਆ ਦੇਖੋ, ਇੱਕ ਹੋਰ ਪ੍ਰੀਮੀਅਰ ਕਲੱਬ ਆ ਗਿਆ, ਸਕਾਈ ਗਾਰਡਨ। ਇਹ ਸਾਰੇ ਕਲੱਬ ਹੈ, ਇਹ ਕਲੱਬਾਂ ਦਾ ਏਰੀਆ ਨਾ। ਹੁਣ ਰਾਤ ਕੁੱਤੇ ਨੂੰ ਮੇਨਲੀ ਕਲੱਬਾਂ ਦਾ ਏਰੀਆ ਕਿਹਾ ਜਾਂਦਾ, ਇਸੇ ਕਰਕੇ ਇੱਥੇ ਕਲੱਬ, ਟੈਕਸੀਆਂ ਵੀ ਦੇਖੋ ਬਹੁਤ ਚੱਲਦੀਆਂ। ਗੈਟ ਹਾਈ ਫਿਫਟੀ ਐਕਸ ਬਾਲੀ, ਇਹ ਵੀ ਕਲੱਬ ਹੈ। ਉਹ ਦੇਖੋ ਫੋਟੋਆਂ ਤੁਸੀਂ ਦੇਖ ਰਹੇ, ਕਲੱਬ ਦਾ ਏਰੀਆ। ਇੰਡੋ ਮਾਰਟ ਪੁਆਇੰਟ ਆ ਗਿਆ ਇਹਨਾਂ ਦਾ ਫੂਡ ਫਾਡ ਲਈ, ਗਰੋਸਰੀ ਲਈ। ਆ ਮੈਡੀਕਲ ਸੈਂਟਰ ਆ ਗਿਆ ਅਗੇਨ, Customer parking.
ਲੱਗੀ ਆ ਸਾਡੇ ਨਿਆਣੇ।
Medical centre ਗੱਭੇ ਹੀ ਹੈ ਵੀ ਜਿਹੜਾ ਕਲੱਬ ਕਲੱਬ ਜ਼ਿਆਦਾ ਆਊਟ ਹੋ ਗਿਆ, ਟਾਈਟ ਹੋ ਗਿਆ, ਗਿਰ ਗਿਆ, ਚੱਕ ਕੇ ਸਿੱਧਾ ਹਸਪਤਾਲ। ਅੱਗੇ ਭਾਈ ਤੇਰਾ ਆਪਣਾ ਕੰਮ। Club Bacardi, free entry, after that ਪੈਸੇ। ਟੈਟੂ ਸ਼ਾਪ, ਕਿਸੇ ਵੀ ਤਰ੍ਹਾਂ ਦਾ ਟੈਟੂ ਬਣਾਓ। ਬਾਕੀ ਬਰਗਰ ਕਿੰਗ ਹੈਗਾ ਇੱਥੇ। ਫੂਡ ਦੀ ਮਤਲਬ ਕੀ ਪ੍ਰੋਬਲਮ ਨਹੀਂ ਆ ਸਕਦੀ ਇੱਥੇ। ਇੰਡੀਅਨ ਹੈਗੀਆਂ, ਬਰਗਰ ਕਿੰਗ ਹੈਗਾ। ਕੱਲ੍ਹ ਅਸੀਂ ਕਾਫੀ ਕਲੱਬ ਗਏ ਤੇ ਉਹ ਹੈਗਾ ਸੀ। ਤੁਹਾਨੂੰ ਹਰ ਤਰ੍ਹਾਂ ਦੀਆਂ ਚੀਜ਼ਾਂ ਮਿਲ ਸਕਦੀਆਂ ਇੱਥੇ। ਆਹ ਦੇਖੋ, ਹਾਂ, ਆਹ ਵਧੀਆ ਮਿਲਦੇ ਆ। ਆਹ ਦੇਖੋ, ਆਹ ਚੱਪਲਾਂ ਦੀ ਹੀ ਦੁਕਾਨ ਆ ਸਾਰੀ, ਗ੍ਰਿਪ ਚੱਪਲਾਂ ਦੀ ਸ਼ਾਪ ਆ। ਇਹ ਲੱਗਦਾ ਜਿੱਦਾਂ ਡਿਜ਼ਾਈਨਿੰਗ ਕਰੀ ਵੀ ਹੁੰਦੀ ਚੱਪਲਾਂ ਦੀ। ਉਣੰਜਾ ਸਾਢੇ ਚਾਰ ਰੁਪਈਏ ਦੀ ਚੱਪਲ। ਗ੍ਰਿਪ ਵੱਡੀ ਕੰਪਨੀ ਲੱਗਦੀ, ਉਹਨਾਂ ਦਾ ਸਟੋਰ ਆ ਇਹ ਵੇਅਰ ਹਾਊਸ। ਫਿਰ ਨੇੜੇ ਤੋਂ ਦਿਖਾ ਦਿੰਦੇ ਆ। ਤੇ ਬਾਈ ਨੇ ਸਟਾਰਟ ਕਰੀ ਹੈ ਇਹਦੇ ਪਰ। ਵੈਸੇ ਹੀ ਆ ਇਹ ਪੈਡਲ ਮਾਰਨ ਨੂੰ ਆ ਇਹ। ਉੱਦਾਂ ਇਹ ਇੱਥੇ ਕੱਪ ਕੁੱਪ ਰੱਖ ਦਿੰਦੇ ਆ। ਔਰ ਬੀਅਰ ਬਾਰ ਆ ਵਿੱਚ, ਤੁਸੀਂ ਬੀਅਰ ਪੀ ਸਕਦੇ ਆ। ਕੈਮਰਾ ਲੱਗਿਆ ਹੋਇਆ, ਸਾਰਾ ਕੁਝ ਚੈੱਕ ਕਰਨਾ। ਉਹ ਬੀਅਰ ਦੇ ਡਰਮ ਪਏ ਆ ਥੱਲੇ, ਉਹਦੇ ਚੋਂ ਇੱਥੇ ਪੈਗ ਭਰੀ ਜਾਓ, ਨਾਲੇ ਪੀ ਜਾਓ। That's very nice.
ਇਹਦਾ ਕਹਿੰਦਾ ਕਹਿੰਦਾ ਨੇ that's the good one, good fun ਹੈ ਇਹਦਾ। ਉਹਦੇ ਜਾਂਦੇ ਜਾਂਦੇ ਇੱਕ ਦੁਕਾਨ ਮਿਲ ਗਈ ਤੇ ਕਹਿੰਦਾ ਕਾਫੀ ਓਪਨ ਟਿਲ ਡਾਈ, ਕਹਿੰਦਾ ਜਦੋਂ ਤੱਕ ਮਰਦਾ ਨਹੀਂ, ਕਹਿੰਦਾ ਕਾਫੀ ਦੀ ਸ਼ਾਪ ਓਪਨ ਹੀ ਰਹੂਗੀ। ਉਹ ਮਸਾਜ ਸੈਂਟਰ ਬਹੁਤ ਆ ਇੱਥੇ, ਚੱਲਦੇ ਰਹਿੰਦੇ ਆ। ਤੇ ਇੱਧਰ ਸਟਾਰਬਕ ਨਹੀਂ ਆ ਗਿਆ, ਸਟਾਰਬਕ ਕਾਫੀ। ਆਹ ਦੇ ਆਹ ਬਨਿੰਗਸ ਆ ਗਿਆ, ਪਰ ਇਹ ਸੌਸੇਜ ਸਿਜ਼ਲ ਦਾ ਹੈਗਾ। ਬਨਿੰਗਸ ਦਾ ਲੋਗੋ ਉੱਦਾਂ ਜਿਹਦੀ ਹੈ, ਥੋੜ੍ਹਾ ਬਹੁਤਾ ਡਿਫਰੈਂਸ ਹੈ, ਪਰ ਹੈ ਸਨੀ। ਸਾਡੇ ਆਸਟ੍ਰੇਲੀਆ 'ਚ ਬਨਿੰਗਸ ਆ ਜਿਹੜਾ, ਉਹ ਟੂਲਸ ਦੀ ਦੁਕਾਨ ਆ, ਬਿਗੇਸਟ ਟੂਲ ਸ਼ਾਪ। ਟੂਲ ਸਮਾਨ ਘਰ ਪੂਰਾ ਬਣ ਸਕਦਾ ਉੱਥੋਂ ਸਮਾਨ ਲਿਆ ਲਿਆ ਕੇ। ਇੱਥੇ ਸੌਸੇਜ ਸਿਜ਼ਲ। ਹਾਂ, ਇੱਥੇ ਅਸੀਂ ਲੰਘੇ ਜਾਂਦੇ, ਉਰੇ ਇੰਡੀਅਨ ਪੀਪਲ ਵੀ ਬੈਠੇ ਮਿਲ ਗਏ ਸਾਨੂੰ ਕਾਫੀ ਦੁਕਾਨਾਂ ਦੇ ਬਾਹਰ, ਜਿੱਦਾਂ ਆਪਣੇ ਇੰਡੀਆ 'ਚ ਬੈਠੇ ਹੁੰਦੇ ਆ ਗੋਰੇ ਨੇ। ਨੇ ਇੱਕ ਛੋਟਾ ਜਿਹਾ ਚੌਂਕ ਆ ਗਿਆ ਇੱਥੇ, ਤਾਰਾਂ ਦਾ ਨਜ਼ਾਰਾ ਦੇਖੋ ਤੁਸੀਂ। ਆਹ ਦੇਖੋ, ਆਹ ਦੇਖੋ, ਹੈ ਪੂਰਾ ਭਾਰਤ ਲੱਗਦਾ ਇੱਥੋਂ ਵੀ, ਇਹ ਫੁੱਲ ਭਾਰਤ ਦੇ ਦਰਸ਼ਨ ਆ। ਆਹ ਇੱਕ ਹੋਰ ਟੈਟੂ ਸ਼ਾਪ ਆ ਗਈ ਇੱਥੇ, ਇਹੀ ਬਹੁਤ ਜ਼ਿਆਦਾ ਹੈ, ਇੱਕ ਟੈਟੂ ਸ਼ਾਪਾਂ, ਇੱਕ ਸਪਾ ਮਸਾਜ, ਇਹ ਬਹੁਤ ਜ਼ਿਆਦਾ ਇੱਥੇ। ਗ੍ਰਾਂਡ ਲਾ ਵੈਲਨ ਹੋਟਲ ਹੈ ਇਹ। ਆਹ ਦੇਖੋ ਉੱਪਰ ਮੂਰਤੀ ਰਾਮ ਦੀ ਹੈ, ਪਤਾ ਨਹੀਂ ਕਿਹਦੀ ਹੈ ਇਹ, ਕਿਸੇ ਦੇਵੀ ਦੇਵਤੇ ਦੀ ਆ ਉਹ ਬਣਾਈ ਹੋਈ ਇਹਨਾਂ ਨੇ। ਆਹ ਗ੍ਰੀਨਰੀ ਦੇਖੋ ਬਾਹਰ, ਜੰਗਲ ਖੜਾ ਕਰ ਦਿੰਦੇ ਆ ਸਾਰੇ ਪਾਸੇ ਇਹ। ਬਾਲੀ ਵਿੱਚ ਵੀ ਸਕੇਟਬੋਰਡ ਦਾ ਪਾਰਕ ਬਣਿਆ ਹੋਇਆ, ਨਿਆਣੇ ਚਲਾਉਂਦੇ ਆ ਗੱਡੀਆਂ, ਸਕੇਟਿੰਗ ਬੀਚ ਦੇ ਕੰਢੇ ਪਰ। ਅਸੀਂ ਪਹੁੰਚ ਗਏ ਬੀਚ ਦੇ ਕੋਲ। ਆਹ ਦੇਖੋ ਬੀਚ ਤੋਂ ਤੁਹਾਨੂੰ ਜਹਾਜ਼ ਦਿਖਦੇ, ਪਤਾ ਨਹੀਂ, ਮੈਂ ਨੇੜੇ ਕਰਕੇ ਦੇਖਦਾ ਜੇ ਜਹਾਜ਼ ਦਿਖਦੇ ਤੁਹਾਨੂੰ। ਉਹ ਦੇਖੋ, ਤੁਸੀਂ ਦੇਖ ਲਈ। ਦੇਖੋ ਜੀ, ਇਹ ਹੈਗਾ ਕੁੱਤਾ ਬੀਚ ਪੈਰਾਡਾਈਜ਼। ਆਪਾਂ ਇਹਦੇ ਉੱਪਰ ਚੱਲੇ ਆ ਹੁਣ, ਦੇਖਦੇ ਹਾਂ ਕਿਆ ਇਹ ਹੋ ਰਿਹਾ ਉੱਧਰ। ਕੁਛ ਗੇਮ ਗੂਮ ਚੱਲਦੀ ਹੈ, ਰੌਲਾ ਪੈ ਰਿਹਾ ਬਹੁਤ ਕੁੱਤਾ ਬੀਚ ਤੇ। ਉਹ ਜਹਾਜ਼ ਉੱਤਰ ਰਿਹਾ, ਜਹਾਜ਼ ਉਤਰੂਗਾ ਹੁਣ ਏਅਰਪੋਰਟ ਤੇ ਬਹੁਤ ਥੱਲੇ ਜਾ ਕੇ। ਆਹ ਦੇਖੋ, ਉਹ ਉਤਰ ਰਿਹਾ, ਦੇਖੋ ਬਿਲਕੁਲ ਥੱਲੇ ਆ ਗਿਆ, ਆ ਗਿਆ, ਇਹ ਆ ਉਤਰ ਗਿਆ। ਆਹ ਨਿਆਣਿਆਂ ਦਾ ਸੌਕਰ ਦਾ ਮੈਚ ਹੋ ਰਿਹਾ, ਛੋਟੇ ਛੋਟੇ ਨਿਆਣਿਆਂ ਦਾ, ਉਹਦੀਆਂ ਕਾਊਂਟਿੰਗ ਕਰਦਾ ਉਹ ਬੰਦਾ। ਇਹ ਇਹ ਆਹ ਛੱਡਤਾ, ਆ ਗਿਆ। ਆ ਪਪੀਜ਼ ਬਾਲੀ ਹੋਟਲ ਦੇਖੋ ਕਿਆ ਵਧੀਆ ਲੁੱਕ, ਅੰਦਰ ਵੀ ਸਾਰਾ ਗਾਰਡਨ ਹੀ ਗਾਰਡਨ ਹੈ, ਵੈਰੀ ਨਾਈਸ। ਉਹ ਅੰਦਰ ਤੱਕ ਜਾਂਦਾ, ਅੱਗੇ ਤੱਕ।
ਸਰ, ਕਾਟੇਜ ਵੀ ਹੈ ਅੰਦਰ।
ਅੰਦਰ ਹੱਟ ਬਣਾਈਆਂ ਹੋਈਆਂ ਇਹਨਾਂ ਨੇ।
ਆਹ ਭੈਣ ਇੱਥੇ ਕੰਮ ਕਰਦੀ ਮੈਨੂੰ ਲੱਗਦਾ। ਆ ਇਹਨਾਂ ਦਾ ਪੋਪੀਸ ਬਾਰ ਐਂਡ ਰੈਸਟੋਰੈਂਟ ਇੱਧਰ ਆ ਇਹਨਾਂ ਦਾ। Very nice, it's good, very nice. ਵਧੀਆ ਹੋਟਲ ਵੀ ਹੈ, ਛੋਟੀਆਂ ਛੋਟੀਆਂ ਗਲੀਆਂ 'ਚ, ਭੀੜੀਆਂ ਭੀੜੀਆਂ ਗਲੀਆਂ 'ਚ ਬਣੇ ਹੋਏ ਆ। ਜਮਾਂ ਹੀ ਮਾੜੀਆਂ ਮਾੜੀਆਂ, ਛੋਟੀ ਤੇ ਛੋਟੀ ਗਲੀ ਹੁੰਦੀ ਜਾਂਦੀ ਹੈ ਅੱਗੇ ਤੇ ਅੱਗੇ। ਸਕੂਟਰਾਂ ਭਰੇ ਆ ਜੋ ਕੁਛ ਹੈਗਾ, ਪਰ ਸਫਾਈ ਅੰਤਾਂ ਦੀ। ਬਈ ਅਸੀਂ ਹੁਣ ਚੱਲੇ ਏਅਰਪੋਰਟ ਨੂੰ। ਰਹੀਮ ਭਾਈ ਆ ਗਿਆ,
ਹੂੰ ਹੂੰ
ਰਹੀਮ ਭਾਈ ਲੈ ਕੇ ਜਾ ਰਿਹਾ ਰ- ਰਸਤਾ। ਕਹਿੰਦਾ ਤੁਹਾਡੇ ਕੋਲ ਟਾਈਮ ਬਹੁਤ ਆ, ਤੁਹਾਨੂੰ ਘੁਮਾ ਦਿੰਦੇ ਆ। ਕਹਿੰਦਾ ਮੈਂ ਇੱਕ ਵਾਰੀ ਭੁੱਲ ਗਿਆ ਰਸਤਾ ਦੂਏ ਪਾਸੇ ਨੂੰ ਘੁਮਾ ਕੇ ਹੁਣ ਸਾਨੂੰ ਛੱਡਣ ਚੱਲਿਆ ਫਿਰ। ਆਹ ਫੋਟੋ ਆ ਦੇਖੋ, ਕਿੱਡਾ ਬੜਾ ਰੱਥ ਬਣਾਇਆ ਹੋਇਆ, ਪਹਿਲਾਂ ਵੀ ਤੁਹਾਨੂੰ ਦਿਖਾਇਆ। ਇਹ ਰੱਥ ਆ ਉਹਨਾਂ ਦਾ ਕੌਰਵਾਂ ਪਾਂਡਵਾਂ ਵਾਲੇ ਯੁੱਧ ਦਾ। ਇਹ ਜੀ ਅਗਸਤ ਰਾਏ ਏਅਰਪੋਰਟ। ਆ ਟੂਲ ਆ ਗਿਆ ਇੱਥੇ ਦਾ।
Tiket.
ਆ ਇੱਥੇ ਇੱਕ ਬੁੱਤ ਜਿਹਾ ਏਅਰਪੋਰਟ ਦੀ ਐਂਟਰੀ ਤੇ। Who is that guy?
This is uh, the big people Indonesia. Uh, president.
Okay, President of Indonesia.
Yeah.
Okay. Departure,
Inter international.
international departure ਤੇ ਚੜਨ ਲੱਗੇ ਆ। ਸਾਨੂੰ ਅੱਜ ਹਲੇ ਤੱਕ ਪੂਰੀ ਉਮੀਦ ਹੈ ਵੀ ਸਾਨੂੰ ਜਹਾਜ਼ ਮਿਲੂਗਾ ਅੱਜ। ਬਾਕੀ ਅੱਗੇ ਜਾ ਕੇ ਦੇਖਦੇ ਆ ਵੀ ਮਿੱਤਰਾਂ ਦਾ ਚੌਥਾ ਗੇੜਾ ਅੱਜ ਇਹ। ਬਾਕੀ ਦੇਖਦੇ ਆ ਵੀ ਅੱਜ ਇਹ ਸਾਨੂੰ ਪਜਾਉਂਦੇ ਆ ਨਹੀਂ ਪਜਾਉਂਦੇ। Between C and D I think be better. Yeah, behind that van. Okay. ਉੱਪਰ ਆ ਕੇ ਆਪਾਂ ਫਿਰ ਖਾਣ ਪੀਣ ਪਹਿਲਾਂ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬੰਦਾ ਖਾਣ ਪੀਣ ਦੀ ਭੁੱਖਾ ਹੁੰਦਾ, ਪਿਆਰ ਤਾਂ ਘਰ ਬਥੇਰਾ ਮਿਲੀ ਜਾਂਦਾ। ਸੋ ਆਪਾਂ ਫਿਰ ਫੂਡ ਪਰ ਨਿਗਾਹ ਰੱਖ ਲਈ ਆਉਂਦਿਆਂ ਨੇ। ਹੁਣ ਆਪਾਂ ਫੂਡ ਖਾਣ ਲੱਗੇ। ਅਸਲ ਵਿੱਚ ਇਹ ਫੂਡ ਖਾਣ ਨਹੀਂ ਲੱਗੇ, ਸਾਨੂੰ ਖਾਣਾ ਪੈ ਗਿਆ ਕਿਉਂਕਿ ਫਲਾਈਟ ਸਾਡੀ ਲੇਟ ਆ। ਉਹ ਕਹਿੰਦੇ ਹਲੇ ਸੱਤ ਵਜੇ ਤੇ ਅੰਦਰ ਨਹੀਂ ਵੜਨ ਦੇਣਾ, ਘੰਟਾ ਟਾਈਮ ਪਾਸ ਕਰਨ ਲਈ ਇਹ ਸਾਨੂੰ ਖਾਣਾ ਪੈ ਰਿਹਾ। ਤੇ ਪਹਿਲਾਂ ਦੋ ਤੇ ਹੁਣ ਆਹ ਤੀਜਾ ਇਹਨਾਂ ਦਾ ਇੱਕ ਹੋਰ ਆ ਗਿਆ ਰੇਡੀਓ ਵਾਲਾ। ਵਿਹੜੇ ਪਏ ਆ ਪਰ ਹਲੇ ਵੀ ਲੋਟ ਨਹੀਂ ਆਇਆ। ਦੇਖ ਲਓ, ਆਹ ਫੇਰ ਬਲਣ ਲੱਗ ਗਈ ਇੱਕ। ਇਹਨਾਂ ਦੀਆਂ ਲਾਈਨਾਂ ਹੀ ਨਹੀਂ ਲੋਟ ਆਉਂਦੀਆਂ, ਕਦੀ ਉੱਧਰ ਵਾਲੀ ਛੋਟੀ ਹੋ ਜਾਂਦੀ, ਕਦੀ ਉੱਧਰ ਵਾਲੀ ਛੋਟੀ ਹੋ ਜਾਂਦੀ। ਹੁਣ ਇਸ ਤੋਂ ਬਾਅਦ ਫਿਰ ਅਸੀਂ ਚੈੱਕ ਇਨ ਤੇ ਜਾਣਾ, ਬਾਕੀ ਅੰਦਰ ਜਾ ਕੇ ਫਿਰ ਗੱਲ ਕਰਾਂਗੇ ਤੁਹਾਡੇ ਨਾਲ ਕਿਆ ਹੁੰਦਾ। ਚੈੱਕ ਇਨ ਕਰਤਾ, ਹੁਣ ਅਸੀਂ ਆ ਏਅਰਪੋਰਟ ਦੇ ਅੰਦਰ ਆ ਗਿਆ। ਦੇਖੋ ਇਹਨਾਂ ਨੇ ਕਿਆ ਵਧੀਆ ਡੈਕੋਰੇਸ਼ਨਾਂ ਬਣਾਈਆਂ ਵਾ ਸਤਾਰਾਂ ਜਿਹਾਂ ਵਾਲੀਆਂ। ਬੀਬੀਆਂ ਇੱਕ ਇੱਧਰ ਖੜੀ ਆ ਸਤਾਰ ਜਿਹਾ ਲਈ। ਆ ਸ਼ਾਪਿੰਗ ਵਾਲੀਆਂ ਦੁਕਾਨਾਂ ਏਅਰਪੋਰਟ ਦੇ ਅੰਦਰ। ਲਓ ਜੀ, ਹੋਟਲ ਬੀਚ ਬਾਰ ਉਹਨਾਂ ਨੇ ਇੱਕ ਮਾਡਲ ਬਣਾਇਆ ਹੋਇਆ ਆਪਣੇ ਸ਼ਹਿਰ ਦਾ ਇੱਥੇ। ਆਰਟ ਆਫ ਟਾਈਮ, ਇੱਧਰ ਦੁਕਾਨਾਂ ਲੈਦਰ ਦੀਆਂ, ਪਰਸਾਂ ਦੀਆਂ। ਇੱਧਰ ਟੁੰਮੀ ਇਹਨਾਂ ਦਾ ਬ੍ਰਾਂਡ ਹੈ ਕੋਈ ਆਪਣਾ।
Hamilton Meadow, Marc Jacob, Michel Cross, ਇਹ ਸਾਰੇ ਬ੍ਰਾਂਡ ਵੇ। ਹੋਟਲ ਬੀਚ ਬਾਰ ਉਹਨਾਂ ਨੇ ਇੱਕ ਮਾਡਲ ਬਣਾਇਆ ਹੋਇਆ ਆਪਣੇ ਸ਼ਹਿਰ ਦਾ ਇੱਥੇ। ਆਰਟ ਆਫ ਟਾਈਮ, ਇੱਧਰ ਦੁਕਾਨਾਂ ਲੈਦਰ ਦੀਆਂ, ਪਰਸਾਂ ਦੀਆਂ। ਇੱਧਰ ਟੁੰਮੀ, ਇਹਨਾਂ ਦਾ ਬ੍ਰਾਂਡ ਹੈ ਕੋਈ ਆਪਣਾ। Hamilton Meadow, Marc Jacob, Michel Cross, ਇਹ ਸਾਰੇ ਬ੍ਰਾਂਡ ਵੇ। ਨਾ ਉਹ ਵਧੀਆ ਖਾ ਲਿਆ ਤੁਸੀਂ, ਹੁਣ ਹੈਵੀ ਹੋ ਗਿਆ। ਫੂਡ ਸਟਾਲਾਂ ਆ ਗਈਆਂ ਸਾਰੀਆਂ ਆ ਇਹਨਾਂ ਦੇ ਸਰਮ ਫੁੱਡੂ। ਉਹ ਉੱਪਰ ਘੰਟਾ ਘਰ ਬਣਾਇਆ ਵਾ। ਲਓ ਬਈ, ਅਸੀਂ ਪਹੁੰਚ ਗਏ, ਸਾਡਾ ਜਹਾਜ਼ ਬੋਰਡਿੰਗ ਲਈ ਰੈਡੀ ਆ। ਥੋੜਾ ਜਿਹਾ ਲੇਟ ਆ ਹਲੇ, ਬੋਰਡਿੰਗ ਨਹੀਂ ਹੋਈ, ਦਸ ਮਿੰਟ ਲੇਟ ਬੋਰਡਿੰਗ ਖੁੱਲੀ ਹੈ। ਅੱਗੇ ਦੇਖਦੇ ਹਾਂ ਹੁਣ ਕਿਆ ਹੁੰਦਾ, ਕਦ ਬੁਲਾਉਂਦੇ ਸਾਨੂੰ ਵੀ। ਲਓ ਬਈ, ਅਸੀਂ ਜਹਾਜ਼ 'ਚ ਬੈਠ ਗਏ। ਬਾਈ ਜੀ ਉਹਨੀ ਕਾਗਜ਼ ਭਰਨ ਲੱਗ ਗਏ। ਹੁਣ ਅਸੀਂ ਮਿਲਦੇ ਹਾਂ ਸੀ you in Australia. ਤੇ
Hello, good evening, everyone. K Q one zero three eight bound for Sydney.
ਬੰਦਾ ਸਾਡਾ ਵੀ ਦੇਖਦਾ। bye. ਆ ਜਹਾਜ਼ ਭਰ ਗਿਆ, ਕਹਿੰਦੇ ਚੱਲਣ ਲੱਗਿਆ।
Information: this aircraft has extra large luggage.
ਮਿਲਦੇ ਹਾਂ ਹੁਣ ਤੁਹਾਨੂੰ break ਕੇ ਬਾਅਦ ਸਿਡਨੀ ਵਿੱਚ।
Please place your trolley bags on their side to help us make the most of space.
bye.
And today is a completely full flight, so please.